ਚੱਲ ਨਿਬੜ ਗਏ ਸਾਰੇ ਕੰਮ। ਆ ਕਿਹਦਾ ਫੋਨ ਆਇਆ ਹੋਇਆ? ਹੈਲੋ, ਹਾਂ ਦੀਦੀ, ਸਤਿ ਸ਼੍ਰੀ ਅਕਾਲ। ਹਾਂ, ਠੀਕ ਹੋ? ਮੈਂ ਵੀ ਠੀਕ ਹਾਂ ਜੀ। ਆ ਜਿਓ, ਮਾਰ ਜਿਓ ਗੇੜਾ। ਟਾਈਮ ਹੀ ਨਹੀਂ ਲੱਗਦਾ, ਕੀ ਕਰੀਏ।
ਨਹੀਂ, ਇੱਥੇ ਫੋਨ ਤੇ ਗੱਲਾਂ ਮਾਰੀ ਜਾਂਦੀ ਐ, ਖੜੀ ਹੋ ਕੇ ਕੱਪੜੇ ਧੋ ਲੈਂਦੀ, ਟੂਟੀ ਦਾ ਪਾਣੀ ਆਈ ਜਾਂਦਾਗਾ।
ਇੱਕ ਮਿੰਟ ਦੀਦੀ, ਮੈਂ ਫਿਰ ਕਰਦੀ ਹਾਂ। ਨਾ ਮੰਮੀ, ਕੀ ਹੋ ਗਿਆ ਤੁਹਾਨੂੰ ਹੁਣ? ਆ ਹੁਣ ਤਾਂ ਸਾਰਾ ਰਸੋਈ ਦਾ ਕੰਮ ਕਰਕੇ ਹਟੀ ਆਂ ਮੈਂ। ਕਰ ਲੂੰਗੀ ਕੋਈ ਨਾ, ਧੋ ਲੂੰਗੀ ਕੱਪੜੇ, ਕੀ ਆਖਰ ਆ ਗਈ?
ਘੱਟੋ ਘੱਟ ਪਾਣੀ ਤਾਂ ਭਰ ਕੇ ਰੱਖ ਲੈਂਦੀ।
ਉਹੀ ਕਹਿ ਦੋ ਵੀ ਤੁਹਾਨੂੰ ਮੈਂ ਬੈਠੀ ਚੰਗੀ ਨਹੀਂ ਲੱਗਦੀ।
ਨਹੀਂ, ਫਿਰ ਮੋਟਰ ਛੱਡਣੀ ਪਊ, ਬਿਜਲੀ ਮੱਚੂਗੀ।
ਕੋਈ ਨਹੀਂ, ਮੱਚੀ ਜਾਣ ਦੋ ਬਿਜਲੀ, ਊਂ ਵੀ ਤਾਂ 300 ਯੂਨਿਟ ਮਾਫ ਹੀ ਹੈ।
ਜਦੋਂ ਤੇਰੇ ਵਰਗੇ ਹੁੰਦੇ ਸੀ ਨਾ, ਦੇਸਾਂ ਦਾ ਕੰਮ ਕਰਦੇ ਸੀ, ਖੇਤ ਦਾ ਵੀ ਕਰਾਉਂਦੇ ਹੁੰਦੇ ਸੀ।
ਫਿਰ ਹੁਣ ਕਿਉਂ ਨਹੀਂ ਕਰਦੇ? ਹੁਣ ਵੀ ਕਰ ਲਓ ਕੰਮ।
ਨਾ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦੀ ਐ? ਕੰਮ ਵਾਸਤੇ ਲਿਆਂਦੀ ਐ?
ਕਿਉਂ, ਮੈਂ ਕੰਮ ਵਾਲੀ ਆ? ਘਰ ਦੇ ਕੰਮ ਕਰਨ ਵਾਸਤੇ ਰੱਖੀ ਆ ਮੈਂ?
ਆਪਦੇ ਘਰ ਦਾ ਕੰਮ ਕਰਨ ਵਾਸਤੇ ਨਾ ਕੋਈ ਕੰਮ ਵਾਲੀ ਨਹੀਂ ਬਣ ਜਾਂਦੀ।
ਮੇਰਾ ਘਰ? ਕਿਹੜਾ ਮੇਰਾ ਘਰ? ਨਾ ਮੈਂ ਇੱਥੇ ਉੱਠ ਸਕਦੀ ਆ, ਨਾ ਬੈਠ ਸਕਦੀ ਆ, ਨਾ ਖਾ ਸਕਦੀ ਆ, ਨਾ ਪੀ ਸਕਦੀ ਆ, ਨਾ ਚੈਨ ਨਾਲ ਸੌ ਸਕਦੀ ਆ।
ਅਸੀਂ ਕੀ ਕਹਤਾ ਕੁੜੇ ਤੈਨੂੰ?
ਕਹਿਣ ਨੂੰ ਕੀ ਹੈਗਾ, ਆਉਣ ਸਾਰ ਤਾਂ ਬੋਲਣ ਲੱਗ ਜਾਂਦੇ ਹੋ ਤੁਸੀਂ।
ਤੇਰੀ ਮਾਂ ਨੇ ਇਹੀ ਸਿਖਾਇਆ ਹੁਣ ਜ਼ਬਾਨ ਚਲਾਉਣੀ?
ਮੇਰੀ ਮਾਂ ਨੇ ਤਾਂ ਬਹੁਤ ਕੁਝ ਸਿਖਾਇਆ ਮੈਨੂੰ ਵੀ ਜਾ ਕੇ ਉਹਨਾਂ ਦੀ ਸੇਵਾ ਕਰ ਲਈ, ਰੋਟੀਆਂ ਬਣਾ ਬਣਾ ਖਵਾ ਦੀ, ਪਰ ਤੁਸੀਂ ਖਾਣ ਦੇ ਲਾਇਕ ਹੀ ਨਹੀਂ।
ਰੋਟੀਆਂ ਦਾ ਮਿਹਣਾ ਜਾਂ ਨਾ ਮਾਰ, ਅਸੀਂ ਆਪ ਬਣਾ ਕੇ ਖਾ ਲਾਂਗੇ।
ਬਸ ਇਸੇ ਗੱਲ ਤੇ ਰਹੋ ਤੁਸੀਂ ਹੁਣ, ਰੋਟੀਆਂ ਆਪ ਹੀ ਬਣਾ ਕੇ ਖਾ ਲਿਓ, ਹੁਣ ਮੁੱਕਰਿਓ ਨਾ।
ਕਰ ਲੂੰਗੀ, ਜਾ ਆਪਦਾ ਕੰਮ ਕਰ। ਲੱਗੀ ਆ ਬੋਲਣ।
ਸਾਰਾ ਦਿਨ ਬੋਲਦੇ ਰਹਿੰਦੇ ਹੋ, ਪਤਾ ਨਹੀਂ ਕੀ ਖਾ ਕੇ ਆਉਂਦੇ ਹੋ, ਕੀ ਨਾ।
ਆਹੋ, ਮੈਂ ਹੀ ਬੋਲਦੀ ਆ। ਹਾਏ ਮੈਂ ਮਰ ਜਾ, ਮੈਂ ਤਾਂ ਇਹਨੂੰ ਰੋਟੀ ਦਾ ਕਹਿਤਾ, ਕਿੱਥੋਂ ਆਪਦੇ ਗਲ ਗਲਾਮਾ ਪਾ ਲਿਆ ਰੋਟੀ ਵਾਲਾ। ਇਹਨੇ ਤਾਂ ਪਕਾਉਣੀ ਨਹੀਂ ਮੁੜ ਕੇ। ਗੁਰੀ ਆਉਂਦਾ, ਆਪਦਾ ਡਰਾਮਾ ਸ਼ੁਰੂ ਕਰ।
ਕੀ ਹੋਇਆ ਮੰਮੀ, ਰੋ ਕਾਹਤੋਂ ਰਹੀ ਆ?
ਪੁੱਛ ਨਾ ਪੁੱਤ, ਕੀ ਦੱਸਾਂ, ਆ ਤੇਰੇ ਘਰ ਵਾਲੀ ਬਹੁਤ ਕੁਝ ਬੋਲ ਕੇ ਗਈ ਆ ਮੈਨੂੰ।
ਉਹ ਇੱਕ ਤਾਂ ਤੁਹਾਡਾ ਕਲੇਸ਼ ਨਹੀਂ ਮੁੱਕਦਾ ਹੈਗਾ, ਜਦੋਂ ਵੀ ਘਰ ਆਓ ਨਾ, ਤੁਹਾਡਾ ਤਾਂ ਕਲੇਸ਼ ਹੀ ਰਹਿੰਦਾ ਉਰੇ।
ਪੁੱਤ, ਮੈਂ ਤਾਂ ਕੁਝ ਨਹੀਂ ਸੀ ਕਿਹਾ, ਮੈਂ ਤਾਂ ਇੰਨੀ ਕਿਹਾ ਸੀ ਵੀ ਟੂਟੀ ਦਾ ਪਾਣੀ ਆਈ ਜਾਂਦਾਗਾ, ਉਹ ਭਰ ਲੈ। ਇੰਨੇ ਚ ਹੀ ਬੋਲਣ ਲੱਗ ਗਈ।
ਉਹ ਬਾਈ, ਮੈਂ ਤਾਂ ਤੁਹਾਡੇ ਨਾਲ ਦੋਨਾਂ ਦੀ ਗੱਲਾਂ ਤੋਂ ਬਾਹਰ ਆ।
ਪੁੱਤ, ਮੈਂ ਹੀ ਮਾੜੀ ਆ, ਮੈਂ ਹੀ ਕੁਝ ਕਰ ਲੈਨੀ ਆ।
ਉਹ ਮਾਤਾ, ਐਂ ਕਿਉਂ ਬੋਲਦੀ ਆ? ਉਹ ਤੁਸੀਂ ਇੱਕ ਗੱਲ ਦੇਖੋ, ਜਦੋਂ ਬੰਦਾ ਘਰੇ ਆਂਦਾ, ਤੁਹਾਨੇ ਰੋਟੀ ਪਾਣੀ ਚਾਹ ਪਾਣੀ ਦਾ ਕੀ ਪੁੱਛਣਾ ਆ, ਤੁਸੀਂ ਆਪਣਾ ਕਲੇਸ਼ ਲੈ ਕੇ ਬਹਿ ਜਾਂਦੇ ਹੋ। ਚਲ ਮੈਂ ਤਾਂ ਰੈਸਟ ਕਰਦਾ ਜਾ ਕੇ।
ਉਹਨੇ ਪੁੱਛਣਾ, ਮੈਂ ਥੋੜੀ ਪੁੱਛਣਾ।
ਇਹ ਤਾਂ ਉਹਦੇ ਘਰ ਵਾਲੀ ਦੇ ਬਣ ਕੇ ਬਹਿ ਗਿਆ, ਇਹਦੀ ਸਿਹਤ ਤੇ ਤਾਂ ਕੋਈ ਅਸਰ ਹੀ ਨਹੀਂ ਹੋਇਆ।
ਹੈਂ, ਕਿੰਨੇ ਚਲਾਕ ਨੇ ਇਹ, ਆ ਕੇ ਸੋ ਵੀ ਗਏ ਤੇ ਮੈਨੂੰ ਦੱਸਿਆ ਵੀ ਨਹੀਂ। ਜੀ, ਉੱਠ ਜਾਓ।
ਓ ਯਾਰ, ਕੀ ਆ ਯਾਰ? ਨਾ ਮੈਨੂੰ ਇੱਕ ਗੱਲ ਦੱਸ, ਤੈਨੂੰ ਪਤਾ ਤਾਂ ਹੈਗਾ ਵੀ ਹੁਣੇ ਆ ਕੇ ਸੋਇਆ ਤੀ।
ਮੈਨੂੰ ਦੱਸਣਾ ਨਹੀਂ ਹੁੰਦਾ ਹੈਗਾ ਵੀ ਆ ਗਏ ਕਿ ਨਹੀਂ ਆ ਗਏ?
ਓ ਯਾਰ, ਤੈਨੂੰ ਪਤਾ ਨਹੀਂ ਤੀ?
ਹਾਏ ਬੇ ਰੱਬਾ, ਕਦੇ ਤਾਂ ਮੇਰਾ ਹਾਲ ਚਾਲ ਪੁੱਛ ਲਿਆ ਕਰ, ਕਦੇ ਤਾਂ ਪੁੱਛ ਲਿਆ ਕਰ ਵੀ ਹਾਂ ਤੂੰ ਠੀਕ ਹੈ ਕਿ ਹੈਗੀ ਹੈ ਕਿ ਮਰ ਗਈ।
ਓ ਬਾਬਾ, ਆ ਮੈਂ ਹੱਥ ਬੰਨੇ, ਮੈਨੂੰ ਮਾੜੇ ਮੋਟੇ ਚੈਨ ਦੇ ਸਾਹ ਲੈ ਲੈਣ ਦੋ।
ਤੁਹਾਡੀ ਮਾਂ ਨੂੰ ਸਮਝਾ ਲਓ, ਮੈਨੂੰ ਇੰਨਾ ਕੁਝ ਬੋਲਦੀ ਆ ਉਹ।
ਉਹ ਤੂੰ ਕਿਹੜਾ ਬਾਬਾ ਘੱਟ ਬੋਲਦੀ ਆ? ਤੂੰ ਵੀ ਤਾਂ ਉੱਪਰ ਦੀ ਚੱਲਦੀ ਆ।
ਨਾ ਮੈਂ ਕੀ ਕਹਿਣੀ ਆ ਉਹਨੂੰ? ਮੈਂ ਆਪਦੇ ਬਾਰੇ ਜਿੰਨਾ ਮਰਜ਼ੀ ਕੁਝ ਸੁਣ ਲਾਂ, ਪਰ ਆਪਦੀ ਮਾਂ ਬਾਰੇ ਕੁਝ ਵੀ ਨਹੀਂ ਸੁਣਨਾ ਮੈਂ।
ਅੱਛਾ, ਜਿਹੜਾ ਕੁਝ ਤੂੰ ਮੇਰੀ ਮਾਂ ਬਾਰੇ ਬੋਲਦੀ ਆ ਉਹ?
ਫਿਰ ਹੈ ਹੀ ਐਸੇ ਲਾਇਕ ਉਹ। ਨਾਲੇ ਇੱਕ ਗੱਲ ਸੁਣ ਲਓ, ਮੈਂ ਆਪਦਾ ਘਰ-ਬਾਰ ਛੱਡ ਕੇ ਆ ਤੁਹਾਡੇ ਪਿੱਛੇ ਇੱਥੇ ਬੈਠੀ ਆਂਗੀ, ਆ ਇਹਨਾਂ ਦੀਆਂ ਗੱਲਾਂ ਸੁਣਨ ਨੂੰ ਨਹੀਂ ਬੈਠੀ ਹੈਗੀ ਮੈਂ। ਜੇ ਤੁਸੀਂ ਕੁਝ ਨਹੀਂ ਨਾ ਕਰਨਾ, ਫਿਰ ਮੈਂ ਚਲੀ ਜਾਊਂਗੀ ਘਰ ਛੱਡ ਕੇ।
ਉਹ ਬਾਬਾ, ਮੈਂ ਤਾਂ ਕਹਿਣਾ ਨਾ ਤੂੰ ਜਾ ਹੀ ਆ, ਕੀ ਪਤਾ ਦੂਰ ਦੂਰ ਹੋ ਕੇ ਤੁਹਾਡਾ ਪਿਆਰ ਬਣ ਜੇ।
ਤੁਸੀਂ ਵੀ ਨਾ ਬਸ ਮਜ਼ਾਕ ਹੀ ਕਰੀ ਜਾਇਆ ਕਰੋ ਮੈਨੂੰ।
ਉਹ ਚੱਲ ਠੀਕ ਆ ਬਾਈ, ਓਏ ਮੈਂ ਤਾਂ ਚੱਲਿਆ ਯਾਰ।
ਮੇਰੀ ਗੱਲ ਤਾਂ ਸੁਣ ਲਓ।
ਉਹ ਬਾਈ, ਮੇਰੇ ਤਾਂ ਨਾ ਬਾਹਰ ਨੇ, ਮੇਰੇ ਸਿਰ ਤੋਂ ਉੱਪਰ ਦੀ ਨੇ ਤੁਹਾਡੀਆਂ ਗੱਲਾਂ।
ਮੇਰੀ ਗੱਲ ਤਾਂ ਸੁਣੋ। ਭੱਜਣਾ ਹੀ ਆਉਂਦਾ ਬਸ, ਭੱਜ ਗਏ। ਮੇਰੀ ਗੱਲ ਨੂੰ ਸੁਣਨੀ ਆ? ਪਾਗਲ ਆ ਮੈਂ ਤਾਂ, ਉਹੀ ਬੋਲੀ ਜਾਂਦੀ ਆ।
ਉਹ ਉਰੇ ਪਿਆ ਇਹ ਤਾਂ। ਇਹਨੂੰ ਕੀ ਹੋ ਗਿਆ ਓਏ?
ਉਹ ਕਿਵੇਂ ਪਿਆ ਉਰੇ?
ਉਹ ਆਓ ਬਾਈ। ਉਹ ਯਾਰ ਬਾਈ, ਮੈਂ ਤਾਂ ਰੈਸਟ ਲੱਗ ਗਿਆ ਸੀ ਕਰਨ, ਆ ਮੌਸਮ ਵੀ ਅੱਜ ਵਧੀਆ ਸੀ।
ਉਹ ਕਿਉਂ ਲੁਕਾਉਣਾ ਗੁਰੀ? ਤੇਰੇ ਮੂੰਹ ਤੋਂ ਨਾ ਸਾਫ਼ ਪਤਾ ਲੱਗ ਰਿਹਾ ਵੀ ਕੋਈ ਨਾ ਕੋਈ ਗੱਲ ਹੋਈ ਆ।
ਉਹ ਬਾਈ, ਜੇ ਤਾਂ ਕੋਈ ਗੱਲ ਨਵੀਂ ਹੋਈ ਹੋਵੇ ਫਿਰ ਤਾਂ ਦੱਸਾਂ, ਉਹੀ ਨਿੱਤ ਘਰ ਦਾ ਕਲੇਸ਼।
ਓਏ ਇਹ ਤਾਂ ਹਰੇਕ ਘਰ ਦੀ ਨੇ ਇਹੀ ਕਹਾਣੀ ਆ। ਪਹਿਲਾਂ ਤਾਂ ਯਾਰ ਸੱਸਾਂ ਨੂੰ ਐ ਹੁੰਦਾ ਮੇਰੀ ਨੂੰਹ ਆਊਗੀ, ਠੀਕ ਆ, ਬਾਅਦ ਚ ਪਤਾ ਨਹੀਂ ਕੀ ਹੁੰਦਾ, ਇੱਕ ਦੂਜੇ ਨਾਲ ਦੁਸ਼ਮਣੀ ਪਾ ਕੇ ਬਹਿ ਜਾਂਦੀਆਂ ਨੇ ਯਾਰ ਇਹ।
ਉਹ ਹੋਰ ਯਾਰ, ਜੇ ਤਾਂ ਘਰ ਵਾਲੀ ਦੀ ਮੰਨਦਾ ਫਿਰ ਮਾਂ ਕਹਿੰਦੀ ਆ ਵੀ ਘਰ ਵਾਲੀ ਦੇ ਥੱਲੇ ਲੱਗਿਆ ਹੋਇਆ, ਜੇ ਮਾਂ ਦੀ ਮੰਨਦਾ ਤਾਂ ਘਰ ਵਾਲੀ ਕਹਿੰਦੀ ਆ ਮਾਂ ਦਾ ਗੁਲਾਮ। ਓਏ ਬੰਦਾ ਜਾਵੇ ਤਾਂ ਜਾਵੇ ਕਿੱਥੇ, ਕਰੇ ਕੀ ਹੁਣ?
ਓਏ ਆਪਣੀਆਂ ਟੈਨਸ਼ਨਾਂ ਨੂੰ ਤਾਂ ਇਹ ਕੁਛ ਸਮਝਦੀਆਂ ਹੀ ਨਹੀਂ, ਇਹਨਾਂ ਨੂੰ ਤਾਂ ਆਪਦੀ ਲੜਾਈ ਦੀ ਓ ਪਈ ਰਹਿੰਦੀ ਆ।
ਉੱਤੋਂ ਕੰਮ ਦੀ ਇੰਨੀ ਟੈਨਸ਼ਨ, ਇੰਨਾ ਨੁਕਸਾਨ ਹੋਇਆ ਪਿਆ, ਪਰ ਮੈਂ ਇਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਣ ਦਿੱਤੀ, ਪਰ ਇਹ ਸਮਝਦੇ ਹੀ ਨਹੀਂ ਯਾਰ।
ਓਏ ਹੋਰ ਯਾਰ।
ਉਹ ਬਾਈ, ਆਪਾਂ ਇਹਨਾਂ ਲਈ ਮਰਦੇ ਆ ਸਾਰਾ ਦਿਨ ਵੀ ਇਹ ਖੁਸ਼ ਰਹਿਣ, ਪਰ ਇਹ ਕਿੱਥੇ ਖੁਸ਼ ਰਹਿੰਦੀਆਂ ਨੇ।
ਉਹ ਗੁਰੀ, ਅਸੀਂ ਤਾਂ ਪ੍ਰੋਗਰਾਮ ਕਰਕੇ ਆਏ ਸੀ। ਤੂੰ ਐਵੇਂ ਕਰ, ਦੋ ਦੋ ਪੈਗ ਲਾ, ਤੇਰਾ ਮੂਡ ਠੀਕ ਹੋ ਜਾਊਗਾ।
ਉਹ ਇੰਨੀ ਟੈਨਸ਼ਨ ਨਾ ਲਿਆ ਕਰ ਗੁਰੀ, ਇਹ ਤਾਂ ਹਰੇਕ ਘਰ ਦੀ ਨਾ ਇਹੀ ਕਹਾਣੀ ਆ। ਨਾਲੇ ਅਸੀਂ ਤਾਂ ਪੈਗ ਲਾਉਣ ਚੱਲੇ ਆ, ਤੂੰ ਵੀ ਆ ਜੀ ਉੱਥੇ, ਉਹ ਜੀਤ ਵੀ ਬਾਹਰੋਂ ਆ ਰਿਹਾ ਨਾਲੇ।
ਉਹ ਨਹੀਂ ਨਹੀਂ ਬਾਈ, ਮੈਂ ਤਾਂ ਯਾਰ ਦੇਖਦਾ ਘਰੇ ਜਾ ਕੇ, ਇਹਨਾਂ ਦੇ ਕੀ ਦੁਬਾਰਾ ਵੀ ਜ਼ਿਆਦਾ ਕਲੇਸ਼ ਵਧਾ ਰੱਖਿਆ ਹੋਵੇ।
ਚੱਲ ਐਵੇਂ ਕਰ, ਇੱਕ ਵਾਰੀ ਘਰੇ ਦੇਖ ਆਈ, ਆ ਜੀ ਪਰ ਤੂੰ ਉੱਥੇ।
ਹਾਂ ਬਾਈ, ਚੱਲ ਮੈਂ ਘਰੇ ਗੇੜਾ ਮਾਰਿਆ ਮੈਂ।
ਹਾਂ, ਉਹ ਤੂੰ ਆ ਜੀ ਉੱਥੇ, ਨਾਲੇ ਬਾਹਰੋਂ ਉਹ ਜੀਤ ਵੀ ਆ ਰਿਹਾ, ਬੈਠਾਂਗੇ ਪੈਗ ਲਾਵਾਂਗੇ।
ਚੱਲ ਦੇਖਦਾ ਬਾਈ, ਜੇ ਘਰੇ ਸੁੱਖ ਸਾਂਦ ਹੋਈ ਫਿਰ ਮੈਂ ਆ ਜਾਊਂਗਾ।
ਹੋਰ ਤੂੰ ਘਰੇ ਗੇੜਾ ਕੱਢ ਕੇ ਨਾ ਉੱਥੇ ਹੀ ਆ ਜੀ।
ਹਾਂ ਠੀਕ ਆ ਬਾਈ।
ਚੱਲ ਠੀਕ ਆ। ਉਹ ਇਹ ਤਾਂ ਬਾਹਲੀ ਉਹ ਟੈਨਸ਼ਨ ਚ ਆ ਯਾਰ।
ਓਏ ਹੋਰ ਨਾ ਤਾਂ ਇਹਦੀ ਮਾਤਾ ਹੀ ਘੱਟ ਆ, ਨਾ ਇਹਦੀ ਘਰ ਵਾਲੀ ਯਾਰ, ਦੋਏ ਰੋਜ਼ ਲੜੀ ਜਾਂਦੀਆਂ ਨੇ, ਪਤਾ ਨਹੀਂ ਕੀ ਗੱਲ ਆ ਕੀ ਨਾ, ਲੜੀ ਜਾਂਦੀਆਂ ਨੇ।
ਉਹ ਯਾਰ ਇਹ ਤਾਂ ਕਲੇਸ਼ ਮਾੜਾ ਹੀ ਆ।
ਉਹ ਬੰਦਾ ਵੀ ਕੀ ਕਰੇ ਯਾਰ।
ਅੱਧਾ ਦਿਨ ਚੜ ਗਿਆ, ਹਜੇ ਤੱਕ ਮਹਾਰਾਣੀ ਅੰਦਰੋਂ ਨਹੀਂ ਨਿਕਲੀ, ਪਤਾ ਨਹੀਂ ਕੀ ਕਰੀ ਜਾਂਦੀ ਆ। ਨਾ ਇਹਨੂੰ ਆਏ ਨਹੀਂ ਪਤਾ ਵੀ ਰੋਟੀ ਬਣਾਉਣੀ ਹੈਗੀ। ਭਲਾ ਦੇਖਾ ਤਾਂ ਸਹੀ ਇਹ ਕਰਦੀ ਕੀ ਹੈਗੀ। ਵਾਹ ਵਾਹ ਵਾਹ, ਆ ਮੂੰਹ ਚੋਪੜਨ ਦਾ ਪਤਾ ਹੈ, ਕੰਮ ਕਰਨ ਦਾ ਨਹੀਂ ਪਤਾ ਤੈਨੂੰ।
ਕੀ ਹੋ ਗਿਆ ਤੁਹਾਨੂੰ ਹੁਣ?
ਹੋਣਾ ਕਿ ਸੀ ਰੋਟੀ ਨਹੀਂ ਸੀ ਬਣਾਉਣੀ, ਮੁੰਡਾ ਭੁੱਖਾ ਗਿਆ।
ਅੱਛਾ, ਫਿਰ ਮੈਂ ਕੀ ਕਰਾਂ? ਤੁਸੀਂ ਬਣਾ ਲੈਣੀ ਸੀ।
ਨਾ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ ਸੀ ਜੇ ਮੈਂ ਹੀ ਰੋਟੀ ਬਣਾਉਣੀ ਸੀ?
ਅੱਛਾ, ਮੈਂ ਆ ਇੱਥੇ ਤਾਂ ਕਰਕੇ ਤੁਸੀਂ ਰੋਟੀ ਨਹੀਂ ਬਣਾਉਣੀ ਹਨਾ? ਐਂ ਕਰਦੀ ਆ, ਫਿਰ ਮੈਂ ਚਲੀ ਜਾਂਦੀ ਆ, ਫਿਰ ਤਾਂ ਬਣਾ ਲਓਗੇ ਤੁਸੀਂ ਰੋਟੀਆਂ।
ਨਹੀਂ ਨਾ ਬਣਾ। ਮੈਂ ਵੀ ਕਮਲੀ ਆ, ਐਵੇਂ ਇਹਦੇ ਨਾਲ ਲੜ ਪਈ। ਕੰਮ ਤਾਂ ਕਰਦੀ ਸੀਗੀ, ਕਮ ਸੇ ਕਮ ਰੋਟੀ ਤਾਂ ਬੈਠੀ ਨੂੰ ਬਣਾ ਕੇ ਦਿੰਦੇ ਸੀ। ਚਲ ਐਂ ਕਰਦੀ ਆ ਵਾ ਨਾ, ਗੁਰੀ ਦੀ ਤਾਈ ਦੇ ਘਰੇ ਜਾਂਦੀ ਆ, ਉਹਨੂੰ ਪੁੱਛਦੀ ਆ ਵੀ ਤੂੰ ਕੀ ਬਣਾਇਆ ਹੈਗਾ।
ਆਪ ਬਣਾਉਣੀਆਂ ਪੈਂਦੀਆਂ ਨਾ ਰੋਟੀਆਂ, ਫਿਰ ਪਤਾ ਲੱਗਦਾ ਕਿਵੇਂ ਔਖੀ ਹੁੰਦੀ ਹੈਗੀ। ਜਦੋਂ ਮੈਂ ਬਣਾ ਬਣਾ ਖਵਾਉਂਦੀ, ਉਹ ਤਾਂ ਹਜਮ ਨਹੀਂ ਆਈ, ਉਹ ਤਾਂ ਬਥੇਰੀ ਲੜਾਈ ਕਰਦੀ ਰਹੀ ਮੇਰੇ ਨਾਲ। ਹੁਣ ਪਤਾ ਲੱਗੂ ਵੀ ਪੰਗੇ ਲੈਣ ਦਾ ਨਤੀਜਾ ਕੀ ਹੁੰਦਾ।
ਹਰਮਨ, ਇਹ ਹਰਮਨ,
ਹਾਂਜੀ,
ਕੀ ਬਣਾਇਆ? ਬੜੀ ਵਧੀਆ ਖੁਸ਼ਬੂ ਆ ਰਹੀ ਆ।
ਤੁਹਾਡੇ ਫੇਵਰੇਟ ਮਿੱਠੇ ਚੌਲ ਬਣਾਏ ਨੇ।
ਅੱਛਾ ਲਿਆ ਯਾਰ, ਭੁੱਖ ਬਹੁਤ ਲੱਗੀ ਆ।
ਮੈਂ ਸੋਚਿਆ ਸਵੇਰੇ ਤੁਸੀਂ ਬ੍ਰੇਕਫਾਸਟ ਕਰਕੇ ਨਾ ਗਏ, ਮੈਂ ਕਿਹਾ ਚੱਲ ਤੁਹਾਡੇ ਵਾਸਤੇ ਮਿੱਠੇ ਚੌਲ ਬਣਾਉਣੀ ਆ,
ਚੱਲ ਵਧੀਆ ਕਰਿਆ, ਲਿਆ ਜਲਦੀ ਯਾਰ, ਭੁੱਖ ਬਹੁਤ ਲੱਗੀ ਆ।
ਲਿਆਉਣੀ ਆ।
ਲਿਆ ਲਿਆ।
ਆ ਲਓ ਜੀ।
ਆਹ, ਬੜੀ ਵਧੀਆ ਖੁਸ਼ਬੂ ਆ।
ਮੈਨੂੰ ਪਤਾ ਸੀ, ਮੈਂ ਕਿਹਾ ਤੈਨੂੰ ਪਸੰਦ ਨੇ।
ਮੈਨੂੰ ਘਰੋਂ ਕੱਢ ਕੇ ਆ ਮਿੱਠੇ ਚੌਲ ਬਣਾ ਕੇ ਖਾਈ ਜਾਂਦੇ ਆ।
ਨਾ ਮੰਮੀ, ਚੈਨ ਨਾਲ ਖਾ ਪੀ ਤਾਂ ਲੈਣ ਦਿਆ ਕਰੋ ਸਾਨੂੰ, ਜਦੋਂ ਦੇਖੋ ਲੜਾਈ ਲੜਾਈ ਲੜਾਈ।
ਦੱਸਾਂ ਤੇਰੀ ਕਰਤੂਤ ਮੁੰਡੇ ਨੂੰ?
ਦੱਸ ਦੋ, ਮੈਂ ਇਹੋ ਜਿਹਾ ਕੀ ਕਰਤਾ?
ਗੁਰੀ ਪੁੱਤ, ਮੈਨੂੰ ਰੋਟੀ ਦਾ ਕਿਹਾ ਸੀ, ਮੈਨੂੰ ਠੋਕ ਕੇ ਜਵਾਬ ਦੇਤਾ। ਹਾਰ ਕੇ ਮੈਂ ਤੇਰੀ ਤਾਈ ਦੇ ਘਰੇ ਵਗ ਗਈ।
ਹਰਮਨ, ਆ ਕੀ ਗੱਲ ਹੁੰਦੀ ਆ?
ਨਾ ਫਿਰ ਮੈਂ ਕਰਾਂ ਵੀ ਕੀ ਜੀ? ਇਹ ਸਾਰਾ ਦਿਨ ਲੜਨੋਂ ਨਹੀਂ ਹਟਦੇ ਮੇਰੇ ਨਾਲ, ਜਦੋਂ ਦੇਖੋ ਲੜਾਈ ਲੜਾਈ। ਮੇਰੀ ਮਾਂ ਬਾਰੇ ਬੋਲਦੇ ਨੇ ਇਹ, ਮੈਂ ਦੱਸ ਕੀ ਕਰਾਂ?
ਉਹ ਤੁਹਾਨੂੰ ਪਤਾ ਹੋਵੇ ਬੰਦਾ ਥੱਕ ਹਾਰ ਕੇ ਆਇਆ, ਉਹ ਬੰਦੇ ਨੂੰ ਆ ਕੇ ਆਰਾਮ ਕਰ ਲੈਣ ਤੋਂ, 2 ਮਿੰਟ ਬੈਠ ਜਾਣ ਦੋ, ਚੱਜ ਨਾਲ ਬੰਦਾ ਖਾ ਪੀ ਤਾਂ ਲਵੇ। ਪਰ ਕਿੱਥੇ, ਤੁਹਾਡਾ ਤਾਂ ਕਲੇਸ਼ ਹੀ ਨਹੀਂ ਮੁੱਕਦਾ ਹੈਗਾ।
ਕਿਉਂ ਮੈਂ ਕਰਦੀ ਆ ਕਲੇਸ਼? ਆ ਤੁਹਾਡੀ ਮਾਂ ਕਰਦੀ ਹੈਗੀ, ਇਹਦੇ ਮੂੰਹ ਤੇ ਚੇਪੀ ਨਹੀਂ ਲੱਗੀ ਹੋਈ ਹੈਗੀ, ਸਾਰਾ ਦਿਨ ਬੋਲਦੀ ਰਹਿੰਦੀ ਹੈ ਮੈਨੂੰ। ਆ ਦੇਖ ਲਓ ਹੁਣ ਡਰਾਮੇ ਸ਼ੁਰੂ ਹੋ ਗਏ ਇਹਦੇ, ਕਿਵੇਂ ਅੱਖਾਂ 'ਚੋਂ ਹੰਝੂ ਵੀ ਆ ਜਾਂਦੇ ਨੇ ਮਿੰਟੋ ਮਿੰਟ।
ਆ ਚੀਜ਼ਾਂ ਕਰਕੇ ਨਾ ਮੇਰਾ ਘਰੇ ਆਉਣ ਨੂੰ ਜੀ ਨਹੀਂ ਕਰਦਾ।
ਮੇਰੀ ਗੱਲ ਤਾਂ ਸੁਣ ਲਓ, ਦੇਖੀ ਤੁਹਾਡੇ ਵਾਸਤੇ ਚੌਲ ਬਣਾਏ ਨੇ ਇੰਨੇ ਪਿਆਰ ਨਾਲ ਮੈਂ, ਐ ਵਿਚਾਲੇ ਛੱਡ ਕੇ ਨਾ ਜਾਓ, ਖਾ ਲਓ।
ਪਰ ਹਰਮਨ, ਇਦਾਂ ਨਹੀਂ ਕਰੀਦਾ ਹੁੰਦਾ।
ਕੋਈ ਨਹੀਂ, ਮੈਂ ਪ੍ਰੋਮਿਸ ਕਰਦੀ ਹਾਂ ਅੱਗੇ ਤੋਂ ਮੈਂ ਕਦੇ ਨਹੀਂ ਕਹਿੰਦੀ ਹੈਗੀ ਉਹਨਾਂ ਨੂੰ।
ਚੱਲ ਠੀਕ ਆ। ਸਾਰਾ ਸਵਾਦ ਹੀ ਗਲਤ ਆ।
ਗੱਲ ਸੁਣਿਓ ਜੀ।
ਹਾਂ ਦੱਸ, ਛੇਤੀ ਦੱਸ, ਮੈਨੇ ਜ਼ਰੂਰੀ ਕੰਮ ਜਾਣਾ ਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ।
ਦੇਖ, ਮੰਮੀ ਬਾਰੇ ਜੇ ਤੈਨੇ ਗੱਲ ਕਰਨੀ ਆ ਫਿਰ ਤਾਂ ਨਾ ਹੀ ਕਰ, ਕਿਉਂਕਿ ਆਖਰਕਾਰ ਮੇਰੀ ਮਾਂ ਆ ਉਹ।
ਮੰਮੀ ਬਾਰੇ ਕੋਈ ਗੱਲ ਨਹੀਂ ਕਰਨੀ, ਮੈਂ ਆਪਦੇ ਮਨ ਨੂੰ ਸਮਝਾ ਲਿਆ ਵੀ ਇੱਕ ਨੂੰ ਤਾਂ ਸਮਝਣਾ ਪੈਣਾ ਹੀ ਹੈ ਹੁਣ।
ਚੱਲ ਦੱਸ ਫਿਰ ਕੀ ਗੱਲ ਆ?
ਉਹ ਨਾ ਮੇਰੇ ਸਾਰੇ ਸੂਟ ਪੁਰਾਣੇ ਹੋ ਗਏ, ਮੈਨੂੰ ਹੋਰ ਸੂਟਾਂ ਦੀ ਲੋੜ ਸੀ, ਦਵਾ ਦੋਗੇ?
ਤੈਨੂੰ ਪਤਾ ਹੀ ਆ ਪਿਛਲੀ ਵਾਰੀ ਕਿੰਨਾ ਲੋਕਾਂ ਦਾ ਲੈਣ ਦੇਣ ਕਰਿਆ ਆ, ਤਾਂ ਕਰਕੇ ਥੋੜੀ ਸੈਟਿੰਗ ਹੱਲੀ ਵੀ ਆ। ਵੈਸੇ ਕਿੰਨੇ ਕੁ ਚਾਹੀਦੇ ਨੇ ਤੈਨੂੰ ਪੈਸੇ?
5000 ਨਾਲ ਸਾਰ ਲੂੰਗੀ ਮੈਂ, ਕਰ ਲੂੰਗੀ ਮੈਨੇਜ, ਪਲੀਜ਼ ਦਵਾ ਦਿਓ ਨਾ।
ਅੱਛਾ ਚੱਲ ਕੋਈ ਨਹੀਂ, ਮੈਂ ਦੇਖਦਾ ਫਿਰ।
ਠੀਕ ਹੈ।
ਦੇਖ ਲੈ ਕਿਵੇਂ ਮੇਰੇ ਮੁੰਡੇ ਨੂੰ ਕਰਜ਼ਾਈ ਕਰਦੇ ਆ। ਮਸਾ ਮੇਰਾ ਪੁੱਤ ਕਮਾਈ ਕਰਦਾਗਾ। ਪੋਲਾ ਜਿਹਾ ਮੂੰਹ ਕਰਕੇ ਕਹਿੰਦੀ 5000 ਰੁਪਿਆ ਦੇ ਦਿਓ, ਮੈਂ ਸੂਟ ਲਿਆਉਣੇ ਆ। ਜੇ ਕੰਮ ਨੂੰ ਕਹਿ ਦਈਏ ਤਾਂ ਇਹਨੂੰ ਮੌਤ ਪੈ ਜਾਂਦੀ ਆ। ਕੀ ਅੱਗ ਲੱਗੀ ਆ, ਜਮਾ ਨਾ ਦੇਈ ਇਹਨੂੰ ਪੈਸਾ ਵੀ। ਗੁਰੀ ਪੁੱਤ, ਉਰੇ ਆਈ।
ਹਾਂ ਮੰਮੀ, ਕੀ ਹੋ ਗਿਆ?
ਮੈਨੂੰ ਪੁੱਤ 5000 ਰੁਪਇਆ ਚਾਹੀਦਾ ਸੀ।
ਕੀ ਕਰਨਾ ਸੀ?
ਪੁੱਤ, ਡਾਕਟਰ ਨੇ ਕਿਹਾ ਸੀਗਾ, ਮੈਂ ਟੈਸਟ ਜੇ ਕਰਾਉਣੇ ਸੀ।
ਅੱਛਾ, ਮੈਂ ਕਹਿੰਦਾ ਵੀ ਥੋੜੇ ਦਿਨ ਰੁਕੇ ਜਾਓ, ਮੈਂ ਨਾਲੇ ਵਗ ਜਾਊਂਗਾ, ਜਾ ਕੇ ਮੈਂ ਆਪ ਕਰਾ ਦੂੰਗਾ ਟੈਸਟ।
ਕਾਹਨੂੰ ਪੁੱਤ, ਤੂੰ ਕੰਮ ਛੱਡੇਗਾ? ਹੁਣ ਮੈਂ ਤੇਰੀ ਤਾਈ ਜਾਂਦੀ ਐ, ਉਹਦੇ ਨਾਲ ਵਗ ਜੂੰਗੀ।
ਚੱਲ ਠੀਕ ਹੈ, ਕੋਈ ਨਹੀਂ ਮੰਮੀ, ਦੇਖਦਾ ਫਿਰ ਮੈਂ।
ਨਾ ਨਾ ਜੀ, ਕੋਈ ਲੋੜ ਨਹੀਂ ਹੈਗੀ ਮੰਮੀ ਨੂੰ ਪੈਸੇ ਦੇਣ ਦੀ। ਇਹ ਤਾਂ ਮੰਮੀ ਦੀ ਚਲਾਕੀ ਹੈ, ਇਹਨੇ ਆਪਦੇ ਹੱਥ ਕਰਨੇ ਪੈਸੇ।
ਨਹੀਂ, ਹੁਣ ਮੈਨੂੰ ਦਵਾਈ ਵਾਸਤੇ ਵੀ ਨਹੀਂ ਪੈਸੇ ਲੈਣ ਦਿੰਦੀ ਤੂੰ।
ਦਵਾਈ ਦੀ ਗੱਲ ਹੋਰ ਸੀ, ਪਰ ਹੁਣ ਜਿਹੜੇ ਚਲਾਕੀਆਂ ਕਰਦੇ ਨਾ, ਮੈਨੂੰ ਸਾਰਾ ਕੁਝ ਹੀ ਪਤਾ ਹੈ। ਆ ਸੂਟਾਂ ਵਾਲੀ ਗੱਲ ਸੁਣ ਲਈ ਹੋਣੀ, ਮੰਮੀ ਨੂੰ ਗੱਲਾਂ ਸੁਣਨ ਦੀ ਆਦਤ ਜੋ ਹੈ।
ਲੈ ਫਿਰ ਮੇਰੇ ਪੁੱਤ ਦੀ ਕਮਾਈ ਤੇਰੇ ਸੂਟਾਂ 'ਚ ਉਜਾੜਨੀ ਐ?
ਉਹ ਬਖਸ਼ ਦੋ ਬਾਈ, ਕਦੇ ਤਾਂ ਚੁੱਪ ਕਰ ਜਾਇਆ ਕਰੋ। ਮੈਂ ਸਾਰਾ ਦਿਨ ਕੰਮ ਕਰਦਾ, ਇੰਨੀ ਮਿਹਨਤ ਕਰਦਾ ਆ ਵੀ ਤੁਹਾਨੂੰ ਕੋਈ ਤਕਲੀਫ ਨਾ ਪਹੁੰਚੇ, ਪਰ ਜਦ ਮੈਂ ਘਰੇ ਆਨਾ ਆਹੀ ਕਲੇਸ਼।
ਹਾਂ, ਮੇਰੇ ਸੂਟ ਦੀਂਦੇ ਆ ਤੁਹਾਨੂੰ। ਹਾਂ, ਤੁਸੀਂ ਕਿਹੜਾ ਇਲਾਜ ਕਰਾਉਣਾ ਹੈਗਾ? ਪੇਕਿਆਂ ਨੂੰ ਦੇਣੀ ਹੈ ਸਾਰੀ ਕਮਾਈ ਤੁਸੀਂ।
ਅੱਛਾ, ਤੇਰੀ ਕਰਤੂਤ ਆ ਇਹ ਪੇਕਿਆਂ ਨੂੰ ਦੇਣ ਨੂੰ।
ਐਂ ਕਰੋ ਜੀ, ਫੋਨ ਲਾਓ ਤਾਈ ਨੂੰ, ਹੁਣੇ ਪਤਾ ਲੱਗ ਜਾਊਗਾ ਸੱਚ ਕੀ ਹੈ, ਝੂਠ ਕੀ ਹੈ।
ਕਾਹਤੋਂ ਫੋਨ ਕਰਾਂ ਮੈਂ?
ਆਹ ਦੇਖੋ ਜੀ, ਝੂਠ ਦਾ ਪਤਾ ਲੱਗ ਗਿਆ ਨਾ, ਇੱਥੋਂ ਪਤਾ ਲੱਗਦਾ ਬੇਈਮਾਨੇ ਦਾ।
ਮੇਰੇ ਪੁੱਤ ਦੇ ਪੈਸੇ ਮੈਂ ਲਵਾਂ ਚਾਹੇ ਨਾ ਲਵਾਂ, ਤੈਨੂੰ ਕੀ ਤਕਲੀਫ ਐ?
ਓਏ ਆਹੀ ਗੱਲਾਂ ਕਰਕੇ ਨਾ ਮੈਂ ਘਰੇ ਨਹੀਂ ਆਂਦਾ ਹੈਗਾ। ਹੁਣ ਤਾਂ ਮੇਰਾ ਜੀ ਕਰਦਾ ਵੀ ਪੱਕਾ ਔਰ ਤੋਂ ਕਿਤੇ ਵਗ ਜਾ।
ਮੇਰੀ ਗੱਲ ਤਾਂ ਸੁਣੋ।
ਜਦ ਦੇਖੋ ਤੇ ਆਹੀ ਕਲੇਸ਼।
ਗੱਲ ਸੁਣ ਲੈ, ਜੇ ਮੇਰੇ ਪੁੱਤ ਨੂੰ ਕੁਛ ਹੋ ਗਿਆ, ਤੈਨੂੰ ਨਹੀਂ ਛੱਡਣਾ।
ਤਾਂ ਮੈਂ ਕੀ ਕਹਿਤਾ? ਕਲੇਸ਼ ਤਾਂ ਤੁਸੀਂ ਕਰਦੇ ਹੋ ਸਾਰਾ ਦਿਨ।
ਮੈਂ ਕਾਹਨੂੰ ਕਲੇਸ਼ ਕਰਦੀ ਆ? ਤੂੰ ਆਈਆਂ ਉੱਥੋਂ ਚੱਲ ਕੇ, ਮੇਰਾ ਪੁੱਤ ਮੇਰੇ ਕੋਲੇ ਬੈਠਾ ਸੀ।
ਜਰਦੇ ਨਹੀਂ ਹੈਗੇ ਤੁਸੀਂ ਸਾਨੂੰ ਦੋਨਾਂ ਨੂੰ ਖੁਸ਼ ਦੇਖ ਕੇ।
ਜਰਦੀ ਤਾਂ ਤੂੰ ਨਹੀਂ ਵੀ ਮਾਂ ਕੋਲੇ ਕੇ ਬਹਿ ਗਿਆ।
ਮੇਰੇ ਨਾਲ ਬੁਲਾਇਆ ਕਰੋ ਤੁਸੀਂ।
ਨਹੀਂ, ਨਾ ਬੁਲਾ, ਤੈਨੂੰ ਬੁਲਾ ਕੇ ਊਂ ਵੀ ਨਹੀਂ ਮੈਂ ਰਾਜੀ ਹੈਗੀ। ਮੈਂ ਮੇਰੇ ਪੁੱਤ ਨੂੰ ਤਾਂ ਬੁਲਾਉਂਗੀ। ਤੂੰ ਮੱਚ ਗਈ ਦੇਖ ਕੇ ਵੀ ਇਹ ਕਿਉਂ ਬਹਿ ਗਿਆ, ਹੁਣ ਪੈਸੇ ਮੰਗੀ ਜਾਂਦੀ ਆ।
ਪਤਾ ਨਹੀਂ ਹੁਣ ਤੱਕ ਕਿਉਂ ਨਹੀਂ ਆਏ ਹੈਗੇ। ਮੈਂ ਵੀ ਜ਼ਿਆਦਾ ਹੀ ਲੜ ਪੈਂਦੀ ਹੈਗੀ, ਮੇਰਾ ਵੀ ਦਿਮਾਗ ਕੰਮ ਨਹੀਂ ਕਰਦਾ।
ਹਰਮਨ ਪੁੱਤ।
ਹਾਂ ਮੰਮੀ।
ਮੇਰਾ ਤਾਂ ਨਾ ਦਿਲ ਜਿਹਾ ਧੜਕੀ ਜਾਂਦਾਗਾ, ਮੇਰਾ ਪੁੱਤ ਹਜੇ ਤੱਕ ਨਹੀਂ ਆਇਆ।
ਮੈਨੂੰ ਤਾਂ ਆਪ ਟੈਨਸ਼ਨ ਹੋਈ ਪਈ ਹੈ, ਪਤਾ ਨਹੀਂ ਕਿੱਥੇ ਗਏ। ਮੰਮੀ, ਆਪਾਂ ਵੀ ਨਾ ਬਾਹਲੇ ਹੀ ਲੜਦੇ ਆਂਗੇ।
ਪੁੱਤ ਇੱਕ ਵਾਰੀ ਘਰੇ ਆ ਜੇ, ਮੈਂ ਤਾਂ ਜਮਾ ਨਹੀਂ ਬੋਲਦੀ, ਕੁਛ ਮਰਜ਼ੀ ਹੋਈ ਜਾਵੇ।
ਮੈਂ ਤਾਂ ਆਪ ਨਹੀਂ ਮੁੜ ਕੇ ਲੜਦੀ ਤੁਹਾਡੇ ਨਾਲ, ਜਿਵੇਂ ਇਹ ਕਹਿਣਗੇ ਉਵੇਂ ਹੀ ਕਰਿਆ ਕਰਾਂਗੇ। ਮੰਮੀ, ਹੁਣ ਕੀ ਕਰੀਏ, ਕਿੱਥੋਂ ਲੱਭੀਏ ਜਾ ਕੇ ਇਹਨਾਂ ਨੂੰ?
ਚੱਲ ਪੁੱਤ, ਮੈਂ ਉਹਨਾਂ ਦੇ ਘਰੇ ਜਾ ਕੇ ਆਉਂਦੀ ਹਾਂ, ਅਮਨ ਕੇ।
ਮੰਮੀ, ਤੁਸੀਂ ਇਕੱਲੇ ਨਾ ਜਾਇਓ, ਮੈਂ ਵੀ ਤੁਹਾਡੇ ਨਾਲ ਚੱਲਦੀ ਹਾਂ।
ਚੱਲ ਚੱਲੀਏ ਪੁੱਤ, ਦੇਖ ਕੇ ਆਈਏ ਉੱਥੇ।
ਆ ਜਾਓ।
ਕੀ ਪਤਾ ਉੱਥੇ ਨਾ ਹੋਵੇ, ਹੋਰ ਗੁੱਸੇ ਦਾ ਮਾਰਾ ਬੰਦਾ ਪਤਾ ਨਹੀਂ ਕਿੱਧਰ ਜਾਂਦਾ।
ਮੰਮੀ, ਮੈਨੂੰ ਤਾਂ ਘਬਰਾਹਟ ਹੋਈ ਜਾਂਦੀ ਹੈ, ਪਤਾ ਨਹੀਂ ਕਿੱਥੇ ਚਲੇ ਗਏ, ਨਾ ਤਾਂ ਫੋਨ ਵੀ ਬੰਦ ਆਈ ਜਾਂਦਾ।
ਪੁੱਤ ਤੇਰੇ ਨਾਲੋਂ ਜ਼ਿਆਦਾ ਤਾਂ ਮੈਨੂੰ ਘਬਰਾਹਟ ਹੋ ਰਹੀ ਆ। ਕੀ ਕਰਾਂ, ਮਾਂ ਆਏਗੀ, ਮਸਾਂ ਪਾਲਦੀ ਆ ਮਾਂ ਪੁੱਤਾਂ ਨੂੰ। ਚੱਲ ਰੋ ਨਾ, ਬਹਿ ਜਾ, ਘਬਰਾ ਨਾ।
ਮੈਂ ਇੱਕ ਵਾਰੀ ਹੋਰ ਫੋਨ ਕਰਕੇ ਦੇਖਦੀ ਹਾਂ, ਫੋਨ ਬੰਦ ਆਈ ਜਾਂਦਾ।
ਚੱਲ ਕੋਈ ਨਾ ਪੁੱਤ, ਆ ਜਾਊਗਾ, ਆਪਾਂ ਪੈ ਜਾਂਦੇ ਆ।
ਸਾਰੀ ਮੇਰੀ ਗਲਤੀ ਆ ਮੰਮੀ, ਜੇ ਮੈਂ ਤੁਹਾਡੇ ਨਾਲ ਲੜਦੀ ਰਹੀ ਤਾਂ ਇਹ ਰੁੱਸ ਕੇ ਗਏ ਘਰੋਂ।
ਗੱਲ ਪੁੱਤ ਤੇਰੀ ਇਕੱਲੀ ਦੀ ਨਹੀਂ, ਮੇਰੀ ਵੀ ਗਲਤੀ ਐ। ਐਡੀ ਕੁ ਗੱਲ ਤੋਂ ਕਾਹਨੂੰ ਐਡੀ ਵਧਾਉਣੀ ਸੀ? ਮੈਂ ਤਾਂ ਸਿਆਣੀ ਸੀ, ਤੂੰ ਤਾਂ ਚੱਲ ਨਿਆਣੀ ਸੀ। ਚੱਲ ਕੋਈ ਗੱਲ ਨਹੀਂ ਪੁੱਤ, ਰੋ ਨਾ, ਸੁੱਖੀ ਸ਼ਾਂਤੀ, ਆ ਜਾਊਗਾ, ਕਿਧਰੇ ਨਹੀਂ ਜਾਂਦਾ, ਕਿਸੇ ਯਾਰ ਦੋਸਤ ਕੋਲੇ ਬਹਿ ਗਿਆ ਹੋਣਾ। ਆਈ ਆ ਗੁੱਸੇ ਖਰਾ ਕਮਲਾ। ਰੋ ਨਾ ਪੁੱਤ, ਫਿਕਰ ਨਾ ਕਰ। ਮੇਰੀ ਗੱਲ ਸੁਣ, ਮੈਂ ਦੇਖ ਕੇ ਆਉਣੀ ਆ ਬਾਹਰ ਕਿਤੇ, ਠੀਕ ਆ?
ਮੰਮੀ, ਮੈਂ ਜਾ ਕੇ ਦੇਖ ਕੇ ਆਉਣੀ ਆ।
ਤੂੰ ਕਿੱਥੇ ਜਾਵੇਂਗੀ ਪੁੱਤ ਕੱਲੀ? ਮੈਂ ਤਾਂ ਸਿਆਣੀ ਹੈਗੀ, ਤੂੰ ਨਿਆਣੀ ਕਿੱਥੇ ਤੁਰੀ ਫਿਰੇਂਗੀ? ਮੈਂ ਵਗ ਚੱਲੀ ਆ।
ਠੀਕ ਹੈ ਮੰਮੀ।
ਚੱਲ ਮੈਂ ਜਾ ਕੇ ਆਉਣੀ ਆ ਪੁੱਤ।
ਉਹ ਕੋਈ ਲੋੜ ਨਹੀਂ ਕਿਤੇ ਜਾਣ ਦੀ।
ਪਹਿਲਾਂ ਇਹ ਦੱਸ ਕਿੱਥੇ ਗਿਆ ਸੀ ਤੂੰ? ਪਤਾ ਜਵਾਕੜੀ ਦਾ ਰੋ ਰੋ ਬੁਰਾ ਹਾਲ ਹੋ ਗਿਆ, ਮਸਾਂ ਚੁੱਪ ਕਰਾਏ। ਪਤਾ ਮੇਰਾ ਵੀ ਦਿਲ ਧੜਕੀ ਗਿਆ।
ਜੇ ਨਾ ਪਹਿਲੀ ਐਵੇਂ ਪਿਆਰ ਨਾਲ ਰਹਿ ਲਿਆ ਕਰੋ, ਨਾਲੇ ਤੁਹਾਨੇ ਆਪ ਨੂੰ ਦੁਖੀ ਕਰਿਆ, ਨਾਲੇ ਮੈਂ ਦੁਖੀ ਹੋਇਆ।
ਜੀ, ਮੈਨੂੰ ਲੱਗਦਾ ਗਲਤੀ ਮੇਰੀ ਸੀ, ਮੈਂ ਐਵੇਂ ਤੁਹਾਡੇ ਨਾਲ ਲੜਦੀ ਰਹੀ, ਨਾਲੇ ਮੰਮੀ ਜੀ ਨਾਲ। ਮੈਂ ਅੱਗੇ ਤੋਂ ਨਹੀਂ ਐਵੇਂ ਕਰਦੀ ਹੈਗੀ। ਪਤਾ ਮੇਰਾ ਦਿਲ ਬਾਹਰ ਨੂੰ ਆ ਰਿਹਾ ਸੀਗਾ, ਜਾਨ ਨਿਕਲ ਰਹੀ ਸੀ ਮੇਰੀ ਤੁਹਾਡੇ ਬਿਨਾਂ। ਪਤਾ ਕਿੰਨੇ ਅਜੀਬ ਅਜੀਬ ਖਿਆਲ ਆ ਰਹੇ ਸੀ ਮੇਰੇ ਮਾਈਂਡ 'ਚ।
ਜਦੋਂ ਮੈਂ ਘਰ ਹੁੰਨਾ, ਮੇਰੇ ਬਾਰੇ ਕੋਈ ਸੋਚਦਾ ਆ? ਮੇਰੇ ਤੇ ਕੀ ਬੀਤਦੀ ਆ? ਜਦੋਂ ਦੇਖੋ ਹਰ ਟਾਈਮ ਲੜਾਈ, ਲੜਾਈ, ਲੜਾਈ।
ਹਾਂ
ਚੱਲ ਕੋਈ ਨਾ ਪੁੱਤ, ਇਹ ਤਾਂ ਮੇਰੀ ਧੀ ਐ, ਮੈਂ ਨਹੀਂ ਮੁੜ ਕੇ ਲੜਦੀ। ਤੁਹਾਡੇ 'ਚ ਜੋ ਵੀ ਕੁਛ ਮਰਜ਼ੀ ਹੋਵੇ, ਮੈਂ ਨਹੀਂ ਵਿੱਚ ਦਖਲਅੰਦਾਜ਼ੀ ਦਿੰਦੀ।
ਦੇਖ ਮੰਮੀ, ਇਹ ਮੇਰੇ ਘਰ ਵਾਲੀ ਆ, ਮੇਰੇ ਪਿੱਛੇ ਆਪਣਾ ਪਰਿਵਾਰ ਛੱਡ ਕੇ ਆਈ ਆ, ਇਹਦੀ ਆਪਣੀ ਜਗ੍ਹਾ ਆ। ਤੂੰ ਮੇਰੀ ਮਾਂ ਆ, ਤੈਨੇ ਮੈਨੂੰ ਪਾਲਿਆ, ਐਡਾ ਬੜਾ ਕਰਿਆ, ਤੇਰੀ ਆਪਣੀ ਜਗ੍ਹਾ ਆ। ਤੁਹਾਡੀ ਲੜਾਈ 'ਚ ਮੈਂ ਫਸ ਕੇ ਰਹਿ ਜਾਣਾ ਤੇ ਸਾਰਾ ਦਿਨ ਮਿਹਨਤ ਕਰਦਾ ਤੇ ਤੁਸੀਂ।
ਜੀ, ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਜਮੀ ਨਹੀਂ ਲੜਦੀ ਹੈਗੀ।
ਹਾਂ ਪੁੱਤ, ਮੈਥੋਂ ਵੀ ਗਲਤੀ ਹੋ ਗਈ, ਅੱਜ ਤੋਂ ਬਾਅਦ ਮੈਂ ਜਮਾ ਨਹੀਂ ਲੜਦੀ।
ਮੰਮੀ, ਮੈਂ ਗਲਤ ਸੀ ਇੱਥੇ।
ਨਹੀਂ ਪੁੱਤ, ਮੈਂ ਗਲਤ ਸੀ।
ਨਹੀਂ ਮੰਮੀ, ਮੇਰੀ ਗਲਤੀ ਸੀ।
ਨਹੀਂ ਪੁੱਤ, ਮੇਰੀ ਗਲਤੀ ਸੀ ਜਿਹੜਾ ਮੈਂ ਤੈਨੂੰ ਬੋਲੀ।
ਨਹੀਂ ਮੰਮੀ, ਮੈਂ ਤੁਹਾਨੂੰ ਕਹਿਤਾ ਨਾ ਵੀ ਮੈਂ ਗਲਤ ਸੀ।
ਨਹੀਂ ਪੁੱਤ, ਮੇਰੀ ਗਲਤੀ ਸੀ।
ਮੇਰੀ ਗਲਤੀ ਸੀ।
ਮੇਰੀ ਸੀ ਪੁੱਤ।
ਉਹ ਬਾਬਾ, ਉਹ ਰਹਿਣ ਦਿਓ ਹੁਣ, ਤੁਸੀਂ ਫੇਰ ਨਾ ਕਿਤੇ ਲੜ ਪਿਓ।
ਨਹੀਂ
ਨਹੀਂ ਨਹੀਂ, ਅਸੀਂ ਨਹੀਂ ਲੜਦੀਆਂ।
ਆ ਜਾਓ, ਮੈਨੂੰ ਭੁੱਖ ਲੱਗਿਆ, ਮੈਨੂੰ ਖਵਾ ਦਿਓ ਕੁਛ।
ਆ ਜਾਓ ਜੀ।
ਚਲ
ਆ ਜਾਓ।
ਸ਼ੁਕਰ ਹੈ ਰੱਬ ਦਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖ ਲਈ ਫਿਰ ਵੀਡੀਓ ਕਿਵੇਂ ਲੱਗੀ? ਜੇ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਤੇ ਮੇਰੇ YouTube channel Guri Rajgarh ਨੂੰ ਵੀ ਜ਼ਰੂਰ ਕਰ ਲਿਓ।
ਸਬਸਕ੍ਰਾਈਬ।